ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਤੁਹਾਡੀ ਕਿਸਮਤ 'ਚ ਲਿਖਿਆ ਤੁਹਾਨੂੰ ਮਿਲ ਕੇ ਹੀ ਰਹੂਗਾ। ਸੋ ਸਾਡੇ ਹਿੱਸੇ ਆਇਆ ਜੀ ਇਹ ਰੋਪੜ ਵਾਲਾ ਕੰਮ। ਬਹੁਤ ਹੀ ਸੋਹਣੀ ਆਲਾ ਦਰਜੇ ਦੀ ਡਬਲ ਸਟੋਰੀ ਕਾਰਨਰ ਕੋਠੀ ਬਣ ਕੇ ਇੱਥੇ ਤਿਆਰ ਹੋਣੀ ਹੈ ਜੀ। ਸੋ ਵੀਡੀਓ ਅਪਲੋਡ ਕਰਦੇ ਰਵਾਂਗੇ ਜੀ। ਬਾਕੀ ਇਹਦਾ ਮਹੂਰਤ ਆਪਾਂ ਮਾਲਕਾਂ ਦੇ ਹੱਥੋਂ ਕਰਵਾਇਆ ਜੀ, ਕਿਉਂਕਿ ਜਦੋਂ ਮਾਲਕ ਤੇ ਕੰਟਰੈਕਟਰ ਦੇ ਵਿੱਚ ਇੱਕ ਵਧੀਆ ਬੌਂਡ ਬਣ ਜਾਂਦਾ ਜੀ, ਤਾਂ ਫਿਰ ਕੰਮ ਬਹੁਤ ਸੋਹਣਾ ਹੋਣਾ ਸੁਭਾਵਿਕ ਹੀ ਹੈ। ਤੇ ਵਿਦ ਮਟੀਰੀਅਲ ਦੇ ਵਿੱਚ ਵੀ ਤੁਸੀਂ ਵਧੀਆ ਤੇ ਸੋਹਣਾ ਕੰਮ ਕਰਵਾ ਸਕਦੇ ਹੋ, ਕਿਉਂਕਿ ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਉਹਨੂੰ ਆਪਣਾ ਸਮਝ ਕੇ ਕਰੀਦਾ ਜੀ। ਤੇ ਜੇ ਤੁਸੀਂ ਵੀ ਆਪਣੇ ਸੁਪਨਿਆਂ ਦਾ ਘਰ ਬਣਵਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡਾ ਸੁਪਨਾ ਪੂਰਾ ਕਰਾਂਗੇ ਜੀ। ਕਾਲ ਕਰਨ ਲਈ ਨੰਬਰ ਸਕਰੀਨ ਤੇ ਚੱਲਦਾ ਜੀ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡਾ ਕੰਮ ਕਿਹੋ ਜਿਹਾ ਲੱਗਦਾ ਜੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।